ਮਾਲਪੂੜੇ ਦੀ ਰੈਸਪੀ, ਜਿਸ ਨੂੰ ਕਿ ਅਸੀਂ punjabi style ਨਾਲ ਬਹੁਤ ਹੀ ਈਜ਼ੀ ਤਰੀਕੇ ਨਾਲ ਸਿਰਫ 5-10 ਮਿੰਟ ਵਿੱਚ ਹੀ ਘਰ ਦੇ ਬੇਸਿਕ ਜਿਹੇ ਸਮਾਨ ਤੋਂ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਨੂੰ ਤੁਸੀਂ ਦੇਖ ਸਕੋ।
ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਮਾਲਪੂੜੇ ਦਾ ਬੈਟਰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ 200 ਗ੍ਰਾਮ ਮੈਦਾ ਲਿਆ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ 50 ਗ੍ਰਾਮ ਸੂਜੀ ਨੂੰ ਐਡ ਕਰਾਂਗੇ ਤੇ ਉਸ ਤੋਂ ਬਾਅਦ 100 ਗ੍ਰਾਮ ਅਸੀਂ ਜੋ ਚੀਨੀ ਹੈ ਉਹ ਲਈ ਹੈ ਤੇ ਚੀਨੀ ਨੂੰ ਅਸੀਂ ਪਾਵਾਂਗੇ। ਉਸ ਤੋਂ ਬਾਅਦ ਮੈਂ ਜੋ ਦੁੱਧ ਦੀ ਫਰੈਸ਼ ਮਲਾਈ ਹੈ, 2 ਵੱਡੇ ਚਮਚ ਭਰ ਕੇ ਮਲਾਈ ਲਈ ਹੈ। ਥੋੜ੍ਹੇ ਜਿਹੇ ਕਾਲੀ ਮਿਰਚਾਂ ਲਈਆਂ ਨੇ ਸਾਬਤ ਵਾਲੀਆਂ ਤੇ ਥੋੜ੍ਹੇ ਜਿਹੇ ਅਸੀਂ ਸਾਬਤ ਵਾਲੀ ਸੌਂਫ ਲਈ ਹੈ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਗਰਮ ਦੁੱਧ ਲਿਆ ਹੈ ਇਹਦੇ ਬੈਟਰ ਬਣਾਉਣ ਦੇ ਲਈ, ਕੋਸਾ ਹੋਣਾ ਚਾਹੀਦਾ ਦੁੱਧ। ਤੇ ਉਸ ਤੋਂ ਬਾਅਦ ਕਰਸ਼ ਕੀਤੀ ਥੋੜ੍ਹੀ ਜਿਹੀ ਛੋਟੀ ਇਲਾਇਚੀ, ਉਹਨੂੰ ਪਾਊਡਰ ਉਹਦਾ ਲਿਆ ਹੈ। ਤੇ ਸਾਰਾ ਸਮਾਨ ਲੈਣ ਤੋਂ ਬਾਅਦ ਜੋ ਮੈਦਾ ਹੈ ਸਾਡਾ, ਉਹਨੂੰ ਇੱਕ ਵੱਡੇ ਬਾਉਲ ਵਿੱਚ ਅਸੀਂ ਟਰਾਂਸਫਰ ਕਰ ਲਵਾਂਗੇ ਬੈਟਰ ਬਣਾਉਣ ਦੇ ਲਈ। ਤੇ ਮੈਦੇ ਦੇ ਵਿੱਚ ਉਸ ਤੋਂ ਬਾਅਦ ਅਸੀਂ ਜੋ ਸਾਡੀ ਸੂਜੀ ਹੈ 50 ਗ੍ਰਾਮ, ਉਹ ਵੀ ਇਹਦੇ ਵਿੱਚ ਐਡ ਕਰ ਦੇਣੀ ਹੈ। ਤੇ ਉਸ ਤੋਂ ਬਾਅਦ ਜੋ ਅਸੀਂ ਚੀਨੀ ਲਈ ਹੈ ਉਹਦੇ ਵਿੱਚ, ਉਹ ਵੀ ਅਸੀਂ ਇਹਦੇ ਵਿੱਚ ਐਡ ਕਰ ਦੇਣੀ ਹੈ। ਤੇ ਜੋ ਸਾਰਾ ਇੰਗਰੀਡੀਐਂਟ ਹੈ, ਸਾਬੁਤ ਸੌਂਫ ਹੈ, ਜੋ ਸਾਡੇ ਕੋਲ ਛੋਟੀ ਇਲਾਇਚੀ ਹੈ ਅਸੀਂ ਕਰਸ਼ ਕਰਕੇ ਰੱਖੀ ਹੋਈ, ਉਹ ਵੀ ਅਸੀਂ ਇਹਦੇ ਵਿੱਚ ਐਡ ਕਰ ਦੇਣੀ ਹੈ। ਸਾਬਤ ਵਾਲੀ ਜੋ ਕਾਲੀ ਮਿਰਚ ਹੈ ਉਹਦੇ ਦਾਣੇ ਵੀ ਅਸੀਂ ਇਹਦੇ ਵਿੱਚ ਐਡ ਕਰ ਦੇਣੇ ਨੇ ਤੇ ਮਲਾਈ ਦੇ 2 ਵੱਡੇ ਚਮਚ ਅਸੀਂ ਉਹ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਦੁੱਧ ਥੋੜ੍ਹਾ ਜਿਹਾ ਗਰਮ ਹੈ, ਉਹ ਅਸੀਂ ਪਾ ਕੇ ਤੇ ਇਹਦਾ ਬਹੁਤ ਸਮੂਥ ਜਿਹਾ ਬੈਟਰ ਬਣਾ ਲੈਣਾ। ਅਸੀਂ ਇਹਨੂੰ ਬੀਟ ਕਰਦੇ ਜਾਵਾਂਗੇ ਜਦ ਤੱਕ ਇੱਕ ਸਮੂਥ ਬੈਟਰ ਨਹੀਂ ਸਾਡਾ ਬਣ ਜਾਂਦਾ। ਤੇ ਅਸੀਂ ਹੁਣ ਜੋ ਬੈਟਰ ਹੈ ਬਣਾ ਲਿਆ, ਘੋਲ ਸਾਡਾ ਤਿਆਰ ਹੋ ਗਿਆ ਪੂੜੇ ਬਣਾਉਣ ਦੇ ਲਈ, ਬਹੁਤ ਹੀ ਸਮੂਥ ਹੈ। ਤੇ ਉਸ ਤੋਂ ਬਾਅਦ ਅਸੀਂ ਘੀ ਨੂੰ ਗਰਮ ਕੀਤਾ, ਤੁਸੀਂ ਆਇਲ ਵਿੱਚ ਵੀ ਬਣਾ ਸਕਦੇ ਹੋ। ਤੇ ਮੈਂ ਜਦੋਂ ਘੀ ਪੂਰਾ ਅੱਛੀ ਤਰ੍ਹਾਂ ਦੇਸੀ ਘੀ ਗਰਮ ਹੋ ਗਿਆ ਤੇ ਅਸੀਂ ਕੜਛੀ ਦੇ ਨਾਲ ਇਹਦੇ ਵਿੱਚ ਜੋ ਪੂੜੇ ਨੇ ਮਾਲ ਪੂੜੇ ਉਹ ਬਣਾਵਾਂਗੇ। ਇਹਦਾ ਅਲੱਗ ਸੇ ਕੋਈ ਵੀ ਸਿਰਪ ਅਸੀਂ ਬਣਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਅਸੀਂ ਸਭ ਕੁਛ ਇਸ ਇੱਕ ਹੀ ਬੈਟਰ ਦੇ ਵਿੱਚ ਪਾ ਦਿੱਤਾ ਹੈ। ਚੀਨੀ ਔਰ ਸਾਰੇ ਜੋ ਸਮਾਨ ਹੈ ਸਾਰਾ ਪਾ ਕੇ ਇੱਕ ਵਾਰੀ 'ਚ ਅਸੀਂ ਮਾਲ ਪੂੜੇ ਬਣਾ ਲੈਣੇ ਨੇ। ਤੇ ਉਸ ਤੋਂ ਬਾਅਦ ਸਾਰੇ ਮਾਲ ਪੂੜਿਆਂ ਨੂੰ ਜਦੋਂ ਤੱਕ ਗੋਲਡਨ ਬਰਾਊਨ ਕਲਰ 'ਚ ਨਹੀਂ ਹੋ ਜਾਂਦੇ ਅਸੀਂ ਫਰਾਈ ਕਰ ਲੈਣਾ ਹੈ। ਤੇ ਸਾਡੇ punjabi style ਦੇ ਜੋ ਮਾਲ ਪੂੜੇ ਨੇ ਬਣ ਕੇ ਤਿਆਰ ਨੇ। ਸਿਰਫ 5-10 ਮਿੰਟ ਵਿੱਚ ਇਹ ਸਾਰੇ ਪੂੜੇ ਅਸੀਂ ਬਣਾ ਕੇ ਤਿਆਰ ਕਰ ਲਏ ਨੇ। ਤੇ ਬਹੁਤ ਹੀ ਸੌਫਟ ਤੇ ਬਹੁਤ ਹੀ ਸਪੰਜੀ ਸਾਡੇ ਜੋ ਮਾਲ ਪੂੜੇ ਨੇ ਬਣ ਕੇ ਰੈਡੀ ਹੋਏ ਨੇ। ਤੇ ਬਹੁਤ ਹੀ ਬੇਸਿਕ ਜਿਹੇ ਘਰ ਦੇ ਸਮਾਨ ਤੋਂ ਹੀ ਅਸੀਂ ਇਹਨਾਂ ਨੂੰ ਬਣਾਇਆ ਹੈ। ਅਲੱਗ ਤੋਂ ਸਾਨੂੰ ਸਿਰਪ ਵਗੈਰਾ ਬਣਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਸੌਫਟ ਤੇ ਸਾਡੇ ਸਪੰਜੀ ਮਾਲਪੂੜੇ ਬਣ ਕੇ ਤਿਆਰ ਹੋਏ ਨੇ।